P B Today channel ਤੇ ਤੁਹਾਡਾ ਸਵਾਗਤ ਹੈ। ਕਸਬਾ ਅੱਪਰਾ ਦੇ ਗਵਾਂਢੀ ਪਿੰਡ ਮੰਡੀ ਦੇ ਇੱਕ ਗਰੀਬ ਕਿਸਾਨ ਦੀ ਹਵੇਲੀ ਵਿੱਚੋਂ ਤੜਕਸਾਰ ਮੱਝਾਂ ਚੋਰੀ ਹੋ ਗਈਆਂ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਸ਼ਿੰਗਾਰਾ ਸਿੰਘ ਵਾਸੀ ਪਿੰਡ ਮੰਡੀ ਨੇ ਦੱਸਿਆ ਕਿ ਮੈਂ ਪਿੰਡ ਢੱਕ ਮਜਾਰਾ ਰੋਡ ਤੇ ਬਣਾਈ ਗਈ ਹਵੇਲੀ ਵਿੱਚ ਸੌਂਦਾ ਹਾਂ ਤੇ ਰਾਤ ਮੈਂ ਬਿਮਾਰ ਹੋਣ ਕਰਕੇ ਘਰ ਨੂੰ ਚਲਾ ਗਿਆ। ਸਵੇਰੇ ਜਦੋਂ ਮੈਂ ਆਪਣੇ ਘਰਦਿਆਂ ਨਾਲ ਮੱਝਾਂ ਚੋਣ ਲਈ ਹਵੇਲੀ ਆਇਆ ਤਾਂ ਉੱਥੇ ਬਿਜਲੀ ਦਾ ਬੱਲਬ ਬੰਦ ਕੀਤਾ ਹੋਇਆ ਸੀ ਤੇ ਚੋਰਾਂ ਤੋਂ ਜਦੋਂ ਗੇਟ ਦਾ ਜਿੰਦਰਾ ਨਹੀਂ ਟੁੱਟਾ ਤਾਂ ਉਹਨਾਂ ਨੇ ਗੱਡੀ ਦੀ ਬੈਕ ਸਾਈਡ ਮਾਰ ਕੇ ਕੰਧ ਢਾਹ ਦਿੱਤੀ ਤੇ ਕਮਰੇ ਵਿੱਚੋਂ ਤਿੰਨ ਮੱਝਾਂ ਅਤੇ ਇੱਕ ਕੱਟੀ ਦੇ ਨਾਲ-ਨਾਲ ਉੱਥੇ ਪਿਆ ਲੋਹੇ ਦਾ ਸਮਾਨ ਵੀ ਚੋਰੀ ਕਰਕੇ ਲੈ ਗਏ। ਕਿਸਾਨ ਨੇ ਦੱਸਿਆ ਕਿ ਮੇਰਾ ਢਾਈ ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ ਤੇ ਮੇਰੀ ਆਰਥਿਕ ਹਾਲਤ ਕਮਜ਼ੋਰ ਹੋਣ ਕਾਰਨ ਮੈਂ ਮੱਝਾਂ ਦਾ ਦੁੱਧ ਵੇਚ ਕੇ ਹੀ ਘਰ ਦਾ ਗੁਜ਼ਾਰਾ ਕਰਦਾ ਸੀ। ਉਨ੍ਹਾਂ ਦੱਸਿਆ ਕਿ ਪਿੰਡ ਦੇ ਪਤਵੰਤਿਆਂ ਵੱਲੋਂ police chauki apra ਨੂੰ ਸਵੇਰੇ ਪੰਜ ਵਜੇ ਫੋਨ ਕੀਤਾ ਗਿਆ ਤੇ ਪੁਲਿਸ ਕਰੀਬ ਅੱਠ ਵਜੇ ਪਹੁੰਚੀ। ਇਸ ਮੌਕੇ ਇਕੱਠੇ ਹੋਏ ਪਤਵੰਤਿਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਭਾਰ ਸਿੰਘਪੁਰ ਤੋਂ ਵੀ ਚੋਰ ਸੱਤ ਮਹਿੰਗੇ ਭਾਅ ਦੀਆਂ ਬੱਕਰੀਆਂ ਚੋਰੀ ਕਰਕੇ ਲੈ ਗਏ ਸਨ ਤੇ ਲਗਾਤਾਰ ਇਸ ਤਰ੍ਹਾਂ ਦੀਆਂ ਚੋਰੀਆਂ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉਨ੍ਹਾਂ ਮੰਗ ਕੀਤੀ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਰਾਹੀਂ ਪੀੜਤਾਂ ਨਾਲ ਕਰਦੇ ਹਾਂ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅੱਧਾ ਘੰਟਾ ਕਰਵਾ ਫੋਨ ਕੀਤੇ ਲੋਕ ਗੱਲ ਉਹ ਨਹੀਂ ਕਰਦਾ ਲੋਕ। ਭਾਈ ਦਾ ਨੰਬਰ ਲਾਓ। ਭਾਈ ਦਾ ਹੁਣ ਲੈ ਹੁਣ ਚੱਕਦੇ ਹੈਗਾ, ਆਪਾਂ ਉਹਨੂੰ ਕਰਾਂਗੇ। ਨਹੀਂ, ਭਾਈ ਦਾ ਹੈਗਾ ਤੇ ਕਰ ਕਰ ਸਰਪੰਚ ਬੜਾ ਖਿੱਚੀ।
ਹਾਂਜੀ ਹਾਂਜੀ।
ਕਰ ਭਾਈ ਨੂੰ ਫੋਨ ਆ, ਲੈ ਲਓ ਫੋਨ ਲਾ, ਫੋਨ ਕਰ। ਭਾਈ ਦੀ ਕਿਹੜੀ ਸਮਝ ਲੱਗਦੀ ਗੱਲ।
ਨਹੀਂ, ਪਹਿਲਾਂ ਮੈਂ ਉਹਨੂੰ ਪੁੱਛਾਂ ਵੀ ਪਹਿਲਾਂ ਉਹਨੂੰ ਤਾਂ ਪੁੱਛਾਂ ਗੁਰਮੰਤ ਨੂੰ ਵੀ ਵਜ੍ਹਾ ਕੀ ਆ ਭਾਈ ਇਹ ਤੇਰੀ।
ਭਾਈ ਤੇ ਤਾਂ ਹੀ ਤਾਂ ਗੁਰਵੰਤ ਨੂੰ ਕਹਿੰਦੇ ਕਰਨ ਨੂੰ। ਅਬ ਕਰ ਦਾਂਗਾ, ਨਹੀਂ ਦੱਸ ਦੇ ਤੂੰ।
ਪਿੰਡ ਮੰਡੀ ਆ ਭਾਜੀ, ਆ ਨਹਿਰੋਂ ਟੱਪ ਕੇ ਨਾਲੇ ਹੀ ਆ ਖੱਬੇ ਹੱਥ ਕੋ। ਹਾਂਜੀ, ਅੱਪਰਾ ਚੌਂਕੀ, ਅੱਪਰਾ ਚੌਂਕੀ। ਹਾਂਜੀ ਹਾਂਜੀ। ਹਾਂ, ਕੋਈ ਗੱਲ ਨਹੀਂ ਭਾਜੀ, ਭੇਜ ਦਿਓ।
ਪਿੰਡ ਚਲੇ ਗਿਆ, ਰਾਤ ਦਾ ਤਪ ਚੜ੍ਹਦਾ ਸੀ, ਮੈਨੂੰ ਤਪ ਚੜ੍ਹਿਆ ਸੀ ਤੇ ਮੈਂ ਰਾਤ ਸਾਢੇ ਚਾਰ ਵਜੇ ਆ ਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਇਆ ਸੀ ਬਲਬ ਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ ਆਹ ਗੱਲ।
ਕੀ ਨੁਕਸਾਨ ਕੀ ਹੋਇਆ?
ਤੇ ਤੇ ਤਿੰਨ ਮਹੀਆਂ ਇਕੱਠੀ।
ਅੱਛਾ।
ਹੋਰ ਲੋ ਬੜਾ ਲੋਹਾ ਲੈ ਗਿਆ ਜਾ ਕੇ ਆ।
ਕਿੱਦਾਂ ਕਿੱਧਰ ਦੀ ਲੈ ਕੇ ਆਇਆ?
ਕੰਧ ਪਾੜ ਕੇ ਲੈ ਕੇ ਆਇਆ ਪਰਲੇ ਪਾਸੇ, ਰਾਹ ਦੇ ਪਾਸੇ ਵੀ।
ਜਿੰਦਾ ਨਹੀਂ ਖੋਲਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆ ਜਿੰਦਾ ਆਲਾ ਵੀ ਖੋਲਿਆ ਕਿ ਆਹ ਵੀ ਖੋਲਿਆ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ ਸੀ, ਸਾਢੇ ਪੰਜ ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਹਲੇ ਕੋਈ ਨਹੀਂ ਆਇਆ ਹਜੇ ਤੱਕ।
ਪੁਲਿਸ ਭਾਜੀ ਕੋਈ ਨਹੀਂ ਆਈ ਸਾਡੇ। ਅਸੀਂ ਅਸੀਂ ਪੰਜ ਵਜੇ ਸਵੇਰ ਦਾ ਫੋਨ ਕਰਦੇ ਹਾਂ।
ਕਿੰਨਾ ਚਿਰ ਹੋ ਗਿਆ ਜੀ? ਅੱਛਾ ਜੀ।
ਸਾਡੀ ਕੋਈ ਸਾਡਾ ਕੋਈ ਸਾਡੀ ਸੁਣਾਈ ਨਹੀਂ ਹੁੰਦੀ।
ਆਹੋ ਤਾਂ ਅੱਠ ਵੱਜ ਗਏ। ਹਾਂਜੀ।
ਹਾਂਜੀ, ਅੱਠ ਵਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ।
ਅੱਛਾ ਜੀ।
ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਕਿੱਦਾਂ ਲੈ ਗਏ ਆ?
ਇਹ ਕੰਧ ਪਾੜੀ ਸੜਕਾਂ ਦੀ।
ਅੱਛਾ, ਕੰਧ ਪੜ ਕੇ।
ਇਧਰ ਬੈਠ ਦਾ ਜਿੰਦਾ ਖੋਬ ਭੰਨਿਆ।
ਠੀਕ ਹੈ।
ਗੇਟ ਭੰਨਿਆ?
ਆਹ, ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
ਤਿੰਨ ਢਾਈ ਤਿੰਨ ਲੱਖ ਦਾ ਹੋਣਾ ਹੀ ਆ।
ਤਿੰਨ ਢਾਈ ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ ਭਾਰੀਆਂ ਮੱਝਾਂ ਸੀਗੀਆਂ।
ਜੀ ਜੀ ਅਸੀਂ ਡੈਡੀ ਬਿਮਾਰ ਸੀ, ਉਹ ਘਰ ਸ- ਅ, ਦਵਾ ਕੇ ਸੌਂ ਗਿਆ। ਜਦ ਅਸੀਂ ਸਾਢੇ ਚਾਰ ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਪ- ਕੰਧ ਵੀ, ਬਲ ਵੀ ਭੰਨਿਆ ਸੀ ਸਾਡਾ, ਅਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ ਤਿੰਨ ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ। ਹੋਰ ਵੀ ਜ਼ਿਆਦਾ ਸਮਾਨ ਲਿਜਾ ਸਕਦੇ ਆ ਜੀ ਇਹ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ ਪੁਲਿਸ?
ਹਾਲੇ ਨਹੀਂ ਪਹੁੰਚੀ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ ਪੰਜ ਵਜੇ ਮੈਨੂੰ ਫੋਨ ਆਇਆ ਭਾਜੀ ਦਾ, ਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ, ਤੇ ਇਹ ਕਹਿੰਦੇ ਵੀ ਇੱਦਾਂ ਚੋਰੀ ਹੋ ਗਈ ਆ, ਤੇ ਮੈਂ ਉਹਦੇ ਹੀ ਅੱਪਰਾ ਚੌਂਕੀ ਫੋਨ ਕੀਤਾ, ਤੇ ਆਹ ਦੇਖ ਲਓ ਹੁਣ ਸੱਤ ਵੱਜ ਗਏ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ। ਠੀਕ ਆ, ਫਿਰ ਇੱਕ ਸੌ ਬਾਰਾਂ ਤੇ ਵੀ ਗੱਲ ਕੀਤੀ ਆ।
ਪੁਲਿਸ ਦੀ ਬਹੁਤ ਢਿੱਲੀ ਕਾਰਗੁਜ਼ਾਰੀ ਇਹਦਾ ਮਤਲਬ।
ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ ਇਹ, ਤੂੰ ਗੱਲੇ ਛੱਡ ਦਿਓ ਨਾ। ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰ ਹੈਪਨ ਹੋ ਗਿਆ, ਐਡਾ ਕੋਈ ਦੇਖਣਾ ਚਾਹੀਦਾ ਅਗੇ ਟਾਈਮ ਨਾਲ ਹਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ ਸਾਢੇ ਕੁ ਪੰਜ ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਆ, ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ ਪੁਲਿਸ ਨੂੰ ਸਾਢੇ ਪੰਜ ਵਜੇ ਦੀ ਕਾਲ ਕੀਤੀ ਹੋਈ, ਪੁਲਿਸ ਨਹੀਂ ਪਹੁੰਚੀ।
ਸੱਤ ਵਜੇ ਤੱਕ
ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, ਇੱਕ ਸੌ ਬਾਰਾਂ ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਆਹ ਟਾਇਰ ਲੱਗੇ ਹੋਆ ਧਰ ਤੱਕ, ਆਹ ਦੇਖ ਲਓ, ਆਹ ਦੇਖ, ਇੱਥੇ ਬੈਕ ਮਾਰੀ ਗੱਡੀ ਵਿੱਚ, ਆਹ ਵੱਜਾ ਖੁੰਝਾ, ਆਹ ਟਾਇਰ ਆਇਓ, ਆਹ ਦੇਖੋ।
ਆਹ ਤਾਂ ਆਹ ਤੇ ਗੱਡੀ ਵੱਜੀ ਆ, ਆਹ ਤੇ ਗੱਡੀ, ਆਹ ਤੇ ਗੱਡੀ।
ਆਹ ਬੈਕ ਮਾਰੀ ਆ ਤੇ ਆਹ ਟਾਇਰ ਲੱਗਿਆ ਨਾ, ਅਸੀਂ ਵੀ ਇਹੀ ਦੇਖਿਆ ਸੀਗਾ ਵੀ ਟਾਇਰ ਬੈਕ ਵਿੱਚ ਕੋਠਾ ਢਾਉਣ ਲਈ ਮਾਰਿਆ ਹੈ।
ਉੱਪਰ ਵੀ ਲੱਗਿਆ ਉਹ ਸੀਮੈਂਟ ਲਿਆ ਆ।
ਬੱਕਰੀਆਂ ਕਿੱਥੋਂ ਚੱਕ? ਭਾਰਸਪੁਰੋਂ, ਦਿਆਲਪੁਰੋਂ।
ਦਿਆਲਪੁਰੋਂ, ਮਜਾਰਿਓਂ।
ਉਹ ਸੋਨੂ ਨੀ ਮੁੰਡਾ ਜਿਹੜਾ, ਅਹ, ਬੱਕਰੀਆਂ ਵੀ ਹੁਣ ਵਧੀਆ ਮਹਿੰਗੀਆਂ ਸੀਗੀਆਂ ਉਹਦੇ ਤੋਂ ਜ਼ਿਆਦਾ, ਜਿਹੜੇ ਨਸਲ ਹੁੰਦੀ ਜਿੱਦਾਂ ਐਡੇ ਐਡੀ ਤਾਂ ਬੱਕਰੀ ਸੀ। ਜੈਨ ਗੱਡੀ ਜੈਨ ਗੱਡੀ 'ਚ ਸੱਤ ਬੱਕਰੀਆਂ ਲੈ ਗਏ ਉਹ। ਕੈਮਰੇ ਸਾਰੇ ਦੇਖ ਲੈ, ਤੁਹਾਡੇ ਤੱਕ ਕੋਈ ਟੋਲ ਪਲਾਜ਼ਾ ਬਿਨਾਂ ਗਏ ਬੰਦੇ। ਹਾਂ, ਪਤਾ ਲੱਭੇ ਨਹੀਂ, ਦੇਖ ਲੈ ਕਿੱਥੇ ਗਏ। ਸੱਤ ਬੱਕਰੀਆਂ ਜੈਨ ਗੱਡੀ 'ਚ ਲੈ ਗਏ ਲੱਦ ਕੇ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮ- ਮਾ- ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਚੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ ਖੋਲ੍ਹ ਕੇ, ਤਿੰਨ ਮੱਝਾਂ ਤੇ ਇੱਕ ਕੱਟੀ ਇਹਨਾਂ।
ਪੂਰੀ ਤਸੱਲੀ ਕਰਕੇ ਗਏ ਆ ਬੰਦੇ। ਜੇ ਇੱਥੇ ਸੁੱਤਾ ਹੁੰਦਾ ਤਾਂ ਇਹਦਾ ਜਾਨੀ
ਔਖਾ ਸੀ।
ਬਿਲਕੁਲ ਬਿਲਕੁਲ।
ਨੁਕਸਾਨ ਹੋ ਸਕਦਾ ਸੀ। ਇਹਦੀ ਸਿਹਤ ਠੀਕ ਨਹੀਂ ਸੀ ਕਰਕੇ ਰਾਤੀਂ ਇਹ ਘਰ ਸੌਂ ਗਿਆ।
ਕਿੰਨੇ ਪਸ਼ੂ, ਕਿੰਨੀ ਕਿੰਨੀਆਂ ਮੱਝਾਂ ਖੁੱਲੀਆਂ?
ਇੱਦਾਂ ਹੋਈ ਆ ਭਾਈ? ਹਾਂਜੀ। ਤਿੰਨ ਮੱਝਾਂ ਸੀਗੀਆਂ ਜੀ, ਇੱਕ ਕੱਟੀ ਸੀਗੀ।
ਇੱਕ ਕੱਟੀ ਹੈ। ਅੱਛਾ।
ਹਾਂਜੀ, ਕੱਟੀ ਵੀ ਸੀਗੀ ਸਾਲ ਕੁ ਦੀ।
ਆ ਗੱਡੀ ਉੱਥੋਂ ਜਾ ਕੇ ਇਹਨਾਂ ਨੇ ਪ- ਪਸ਼ੂ ਲੱਦੇ ਆ।
ਥੋੜਾ ਸਮਾਨ ਸੀਗਾ।
ਗੱਡੀ ਵੀ ਵੱਡੀ ਆ ਮੇਰੇ ਖਿਆਲ 'ਚ।
ਗਾਂ ਛੱਡ ਗਿਆ, ਗਾਂ ਅੰਦਰ ਆ, ਗਾਂ ਨਹੀਂ ਲੈ ਕੇ ਗਏ।
ਉਹ ਤਾਂ ਕੱਢੋ ਵਿਚਾਰੇ ਨੂੰ, ਪੱਠੇ ਪੁੱਠੇ ਪਾਓ।
ਨਹੀਂ, ਉਹ ਤਾਂ ਫਿਰ ਇੱਧਰੋਂ ਲੋਕ ਲੂਕ ਮੈਂ ਕਿਹਾ ਤੁਹਾਡੇ ਆਇਆਂ ਤੋਂ ਬਾਅਦ ਚ ਕੱਢਦੇ ਆ।
ਕੋਈ ਵਪਾਰੀ ਸਾਲਾ ਦਿਨੇ ਆ ਕੇ ਪਸ਼ੂ ਦੇਖ ਜਾਂਦਾ ਤੇ ਰਾਤ ਨੂੰ।
ਇਹ ਤਾਂ ਸਮਝ ਕੇ ਲਈ ਆ ਹੁਣ ਮੱਝ, ਥੋੜੇ ਦਿਨ ਹੋਏ ਆ, ਲਵੇਰਾ ਘਟਿਆ ਸੀਗਾ।
ਘਰ ਘਰ ਜੋਗੇ ਰੱਖੀ ਹੋਈ ਸੀ ਆਪਾਂ।
ਨਹੀਂ ਆਇਆ ਜੀ, ਕੋਈ ਕੋਈ ਨਹੀਂ ਆਇਆ।
ਉਹ ਤਾਂ ਪਿੰਡ 'ਚ ਕਈ ਦਿਨਾਂ ਦੇ ਇੱਥੇ ਡਾਂਗਾਂ ਵਾਲੇ ਘੁੰਮਦੇ ਆ ਜੀ। ਇਹ ਭਾਜੀ ਨੇ ਵੀ ਦੱਸਿਆ, ਉੱਥੇ ਹੀ ਬੈਠੇ ਸੀਗੇ ਚਾਰ ਪੰਜ ਦਾ ਬ- ਬ- ਕੱਟੂ ਬੱਛੂ ਦੇ ਦਿਓ, ਉਹ ਇਹ ਇਹ ਫਿਰ ਰਹੇ ਬੰਦੇ ਜ਼ਰੂਰ।
ਸ਼ਮਸ਼ਾਨ ਘਾਟ ਬੈਠੇ ਰਹਿੰਦੇ ਸੀ ਆ ਕੇ।
ਇਹ ਕੱਟੂਆਂ ਪਸ਼ੂਆਂ ਵਾਲੇ ਆਏ ਰਹਿੰਦੇ ਕਿੱਥੇ ਆ?
ਇਦਾਂ ਨਹੀਂ ਕੋਈ ਟਿਕਾਣਾ ਨਹੀਂ
ਇਹ ਇੱਕ ਤਾਂ ਫਲੋਰ।
ਹਾਂਜੀ,
ਸਾਡੇ ਹੁਣ ਸਾਰਿਆਂ ਦੇ ਸਾਹਮਣੇ ਹੀ ਆ, ਜਿੱਦਾਂ ਹੁਣ ਰੋਜ਼ ਰੂਟੀਨ 'ਚ ਭਾਜੀ ਇੱਥੇ ਸੌਂਦਾ ਸੀਗਾ ਜੀ। ਇਹ ਤਾਂ ਕੱਲ੍ਹ ਦੀ ਸਿਹਤ ਨਹੀਂ ਠੀਕ ਸੀ ਤਾਂ ਪਿੰਡ ਚਲਿਆ ਗਿਆ। ਜੇ ਇੱਥੇ ਹੁੰਦਾ ਤਾਂ ਇਸ ਹਿਸਾਬ ਨਾਲ ਜਾਨੀ ਨੁਕਸਾਨ ਹੋ ਸਕਦਾ, ਜਿੱਦਾਂ ਜਿੰਦੇ ਭੰਨੇ ਹੋਏ ਇਹਨਾਂ ਨੇ। ਚੰਗੀ ਐਨ ਜਾਨੋਂ ਮਾਰ ਕੋਈ ਸ- ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਸਾਰੇ ਤਾਂ ਜਿੰਦੇ ਭੰਨਤੇ ਉਹਨਾਂ ਨੇ, ਤੋੜਤੇ ਦਰਵਾਜ਼ੇ।
ਜਾਨੋਂ ਵੀ ਮਾਰ ਸਕਦੇ ਜੀ। ਇੱਕ ਖੂਨ ਵੀ ਲੱਗਾ ਨਾ ਕਿਤੇ।
ਖੂਨ ਵੀ ਉਹ ਕਿਸੇ ਦੇ ਹੱਥ 'ਚ ਪੱਤੀ ਪੁੱਤੀ ਲੱਗੀ ਉਹਨਾਂ ਦੇ ਬੰਦਿਆਂ ਦੇ, ਖੂਨ ਇੱਥੇ ਤਾਂ ਚੋਇਆ ਜੀ। ਉਹ ਦਰ- ਦਰਵਾਜ਼ਾ ਉਹਨੇ ਵੱਢਿਆ ਜਾਂਦਾ ਮਾਰਿਆ ਕੁਛ, ਉਹਨਾਂ ਦੇ ਹੱਥ 'ਚ ਲੱਗਾ ਕੁਛ।